ਰਿਸ਼ੀਕੇਸ਼ ਵਿੱਚ ਸਿੱਖ ਵਪਾਰੀ ਦੀ ਕੁੱਟਮਾਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨੋਟਿਸ ਲੈਂਦਿਆਂ ਮੁੱਖ ਮੰਤਰੀ ਨੂੰ ਪੱਤਰ ਲਿਖਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਰਦਾਰ ਕੁਲਵੰਤ ਸਿੰਘ ਮੰਨਣ ਨੇ ਕਿਹਾ ਕਿ ਉਤਰਾਖੰਡ ਸਰਕਾਰ ਦੋਸ਼ੀਆਂ ਖਿਲਾਫ ਕਰੜੀ ਕਾਰਵਾਈ ਕਰੇ। ਉਹਨਾਂ ਮੰਗ ਕੀਤੀ ਕਿ ਦਸਤਾਰ ਤੇ ਕੇਸਾਂ ਦੀ ਬੇਅਦਬੀ ਦੇ ਮੱਦੇਨਜ਼ਰ ਪਰਚੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਸੱਟ ਮਾਰਨ ਦੀਆਂ ਧਾਰਾਵਾਂ ਵੀ ਸ਼ਾਮਿਲ ਕੀਤੀਆਂ ਜਾਣ। ਉਹਨਾਂ ਦੱਸਿਆ ਕਿ ਜਲਦ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਪੀੜਤ ਸਿੱਖ ਅਤੇ ਉਤਰਾਖੰਡ ਸਰਕਾਰ ਦੇ ਅਧਿਕਾਰੀਆਂ ਨਾਲ ਮੁਲਾਕਾਤ ਵੀ ਕਰੇਗਾ।
ਬੜੀ ਦੁਖਦਾਈ ਜਿਹੜੀ ਘਟਨਾ ਉਤਰਾਖੰਡ ਸਟੇਟ ਦੇ ਵਿੱਚ ਤੇ ਸ਼ਹਿਰ ਰਿਸ਼ੀਕੇਸ਼ ਵਿਖੇ ਜੋ ਦੇਖਣ ਨੂੰ ਮਿਲੀ ਹੈ, ਕਿਸ ਤਰ੍ਹਾਂ 30-40 ਬੰਦੇ ਸਰਦਾਰ ਰਣਜੀਤ ਸਿੰਘ ਤੇ ਉਹਨਾਂ ਦੇ ਭਰਾਵਾਂ ਦੀ ਕੁੱਟਮਾਰ ਕਰਦੇ ਆ। ਬੜਾ ਔਰ ਛਡਾਉਣ ਵਾਲੇ ਵੀ ਨਹੀਂ ਦਿਖਦੇ, ਇੱਕ ਅੱਧਾ ਕੋਈ ਜਿਹੜਾ ਪੁਲਿਸ ਵਾਲਾ ਉੱਥੇ ਪੁਲਿਸਮੈਨ ਦਿਖਦਾ ਪਿਆ ਤੇ ਉਹਦੀ ਵੀ ਮੈਨੂੰ ਮੈਂ ਚੱਲਦੀ ਨਹੀਂ ਦਿਖਦੀ ਜਿਸ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ। ਤੇ ਮੈਂ ਜਿਹੜੇ ਉਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਤੇ ਰਿਸ਼ੀਕੇਸ਼ ਦੇ ਜਿਹੜੇ ਡੀਸੀ ਸਾਹਿਬ ਆ, ਉਹਨਾਂ ਨੂੰ ਬੇਨਤੀ ਕਰਦਾ, ਅਸੀਂ ਇੱਕ ਵਫਦ ਵੀ ਭੇਜਾਂਗੇ, ਪਰ ਡੀਸੀ ਸਾਹਿਬ ਦਾ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਤੇ CM ਸਾਹਿਬ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਕਿ ਜਿਹੜੇ ਦਰਿੰਦੇ ਹਮਲਾ ਕਰਨ ਗਏ ਆ ਉਹਨਾਂ ਤੇ ਰਣਜੀਤ ਸਿੰਘ ਉਹਨਾਂ ਨੂੰ ਇਨਸਾਫ ਤਾਂ ਹੀ ਮਿਲ ਸਕਦਾ ਕਿ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਤੇ ਉਹਨਾਂ ਨੂੰ ਇਨਸਾਫ ਮਿਲੇ। ਤੇ ਅਸੀਂ ਇੱਕ ਵਫਦ ਜਿਹੜਾ ਤਿੰਨ ਮੈਂਬਰੀ ਵਫਦ ਜਿਹੜਾ ਉਹ ਸ਼੍ਰੋਮਣੀ ਕਮੇਟੀ ਵੱਲੋਂ ਡੀਸੀ ਸਾਹਿਬ ਨੂੰ ਮਿਲਣ ਲਈ ਵੀ ਭੇਜਾਂਗੇ ਤੇ ਧਾਮੀ ਸਾਹਿਬ ਨੂੰ ਵੀ ਮਿਲਣਗੇ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਤੇ ਮੈਂ ਫਿਰ ਦੁਬਾਰਾ ਮੁੱਖ ਮੰਤਰੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਰਿਸ਼ੀਕੇਸ਼ ਨੂੰ ਕਿ ਇਹ ਇਨਕੁਆਇਰੀ ਕਰਾਈ ਜਾਵੇ ਤੇ ਜਿਹੜੇ ਸਜ਼ਾ ਦੇ ਹੱਕਦਾਰ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਉਹ ਸਜ਼ਾ ਦਿੱਤੀ ਜਾਵੇ। ਮੇਰੀ ਬੇਨਤੀ ਆ ਪੁਸ਼ਕਰ ਸਿੰਘ ਧਾਮੀ ਜੋ ਮੁੱਖ ਮੰਤਰੀ, ਉਹਨਾਂ ਨੂੰ ਬੇਨਤੀ ਹੈ, ਕਿਉਂਕਿ ਜਿਸ ਤਰ੍ਹਾਂ ਕੇਸਾਂ ਦੀ ਬੇਅਦਬੀ ਹੋਈ ਹੈ ਤੇ ਕੇਸਾਂ ਨੂੰ ਹੱਥ ਪਾਏ ਗਏ ਆ, 295 ਏ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਜਾਵੇ ਤੇ ਡੀਸੀ ਸਾਹਿਬ ਨੂੰ ਵੀ ਬੇਨਤੀ ਹੈ। ਤੇ ਇੱਕ ਮੈਂ ਆਪਣੇ ਤੌਰ ਤੇ ਵੀ ਲੈਟਰ ਪਾ ਦਿੱਤਾ ਆ ਪੁਸ਼ਕਰ ਸਿੰਘ ਧਾਮੀ ਸਾਹਿਬ ਨੂੰ, CM ਸਾਹਿਬ ਨੂੰ, ਤੇ ਇੱਕ ਵਫਦ ਵੀ ਜਿਹੜਾ ਤਿੰਨ ਮੈਂਬਰੀ ਵਫਦ ਵੀ ਜਿਹੜਾ ਜਾ ਕੇ ਉਹ ਡੀਸੀ ਸਾਹਿਬ ਨੂੰ ਮਿਲੇਗਾ ਤੇ ਮੁੱਖ ਮੰਤਰੀ ਨੂੰ ਮਿਲੇਗਾ ਤੇ ਜਿਹੜਾ ਪੀੜਤ ਪਰਿਵਾਰ ਆ ਉਹਨਾਂ ਨੂੰ ਮਿਲੇਗਾ।
ਉਤਰਾਖੰਡ ਦੇ ਰਿਸ਼ੀਕੇਸ਼ ਸ਼ਹਿਰ ਦੇ ਵਿੱਚੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿਹੜੀ ਬੜੀ ਚਰਚਾ ਦਾ ਵਿਸ਼ਾ ਹੈ, ਜਿਹਦੇ ਵਿੱਚ ਇੱਕ ਸਿੱਖ ਸਰਦਾਰਾਂ ਦੀ ਦੁਕਾਨ ਹੈ ਤੇ ਉਸ ਦੇ ਬਾਹਰ ਬਹੁਤ ਵੱਡਾ ਹੰਗਾਮਾ ਹੈ। ਹਜੂਮ ਉਹਨਾਂ ਤੇ ਹਮਲਾ ਕਰ ਰਿਹਾ, ਉਹਨਾਂ ਦੀ ਦੁਕਾਨ ਤੋੜ ਰਿਹਾ ਤੇ ਉਹਨਾਂ ਨੂੰ ਕਿਨਾ ਫੜ ਕੇ ਕੁੱਟਿਆ ਜਾ ਰਿਹਾ, ਦਸਤਾਰ ਲਾਹੀ ਜਾ ਰਹੀ ਹੈ। ਇਹ ਬੜੀ ਮਾੜੀ ਇੱਕ ਤਸਵੀਰ ਆ। ਮੈਂ ਇਸ ਗੱਲ ਲਈ ਜਿਹੜਾ ਪ੍ਰਸ਼ਾਸਨ ਹੈ ਤੇ ਖਾਸ ਤੌਰ ਤੇ ਸਰਕਾਰ ਹੈ ਉਤਰਾਖੰਡ ਦੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੇ ਵਿਸ਼ੇਸ਼ ਕਰਕੇ ਉੱਥੋਂ ਦੇ ਗਵਰਨਰ ਸਾਹਿਬ ਜਿਹੜੇ ਕਿ ਇੱਕ ਸਿੱਖ ਨੇ, ਉਹਨਾਂ ਨੂੰ ਇਸ ਗੱਲ ਲਈ ਅਸੀਂ ਅਪੀਲ ਕਰਦੇ ਹਾਂ ਕਿ ਉਹ ਇਸ ਗੱਲ ਦੀ ਗੰਭੀਰਤਾ ਨੂੰ ਦੇਖਣ। ਕਿਸੇ ਦੋ ਵਿਅਕਤੀਆਂ ਦਾ, ਪਾਰਕਿੰਗ ਵਾਲਾ ਜਾਂ ਦੁਕਾਨਦਾਰ ਦਾ ਮਸਲਾ ਨਹੀਂ ਦਿਖਾਈ ਦੇ ਰਿਹਾ। ਇਹ ਜਦੋਂ ਹਜੂਮ ਇਕੱਠਾ ਹੋ ਕੇ ਇਸ ਗੱਲ ਦੇ ਸਿੱਖਾਂ ਦੇ ਖਿਲਾਫ ਕਰ ਰਿਹਾ, ਇਹ ਇੱਕ ਵੱਖਰਾ ਸੰਕੇਤ ਦੇ ਰਿਹਾ ਤੇ ਉਸ ਉੱਥੇ ਛਡਾਉਣ ਵਾਲਾ ਕੋਈ ਨਹੀਂਗਾ ਤੇ ਉੱਥੋਂ ਜਿਹੜੀ ਪੁਲਿਸ ਆ ਉਹ ਮੂਕ ਦਰਸ਼ਕ ਬਣੀ ਹੋਈ ਆ। ਸੋ ਇਹ ਚੀਜ਼ਾਂ ਜਿਹੜੀਆਂ ਬੜੀਆਂ ਮਾੜੀਆਂ ਨੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਤਰਾਖੰਡ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਪੱਤਰ ਲਿਖਣ ਜਾ ਰਹੇ ਹਾਂ ਤੇ ਨਾਲ ਹੀ ਗਵਰਨਰ ਸਾਹਿਬ ਨੂੰ ਵੀ ਇਸ ਗੱਲ ਲਈ ਅਸੀਂ ਅਗਾਹ ਕਰਾ ਰਹੇ ਹਾਂ, ਕਿਉਂਕਿ ਇਹ ਜਿਹੜੀ ਗੱਲ ਤੇ ਜੇ ਮੌਕੇ ਤੇ ਸਮੇਂ ਸਿਰ ਇਸ ਦਾ ਜਵਾਬ ਨਾ ਦਿੱਤਾ ਗਿਆ, ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ, ਤਾਂ ਇਸ ਤਰ੍ਹਾਂ ਦਾ ਅਸਰ ਜਿਹੜਾ ਵਾ ਉਹ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਪਏਗਾ, ਜਿਵੇਂ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਦਿਖਾਈ ਦੇ ਰਹੀਆਂ ਨੇ। ਸੋ ਇਹ ਗੱਲ ਦਿਖਾਈ ਦੇ ਰਹੀ ਹੈ ਕਿ ਦੇਸ਼ ਦੇ ਅੰਦਰ ਸਿੱਖਾਂ ਪ੍ਰਤੀ ਇੱਕ ਨਫ਼ਰਤ ਦਾ ਦੌਰ ਚੱਲ ਰਿਹਾ, ਜਿਵੇਂ ਪਿਛਲੇ ਦਿਨਾਂ 'ਚ ਹਿਮਾਚਲ ਵਿੱਚ ਕੰਗਨਾ ਦੇ ਬਿਆਨਾਂ ਤੋਂ ਬਾਅਦ ਆਇਆ ਸੀ। ਸੋ ਕਿਉਂਕਿ ਜਿਹੜਾ ਉਤਰਾਖੰਡ ਆ, ਇੱਥੇ ਸਿੱਖਾਂ ਦੀ ਵੱਡੀ ਆਮਦ ਆ, ਉੱਥੋਂ ਦੀ ਆਰਥਿਕਤਾ ਦੇ ਵਿੱਚ ਸਿੱਖਾਂ ਦਾ ਵੱਡਾ ਰੋਲ ਆ, ਗੁਰਦੁਆਰਾ ਸਾਹਿਬਾਨ ਦੀ ਯਾਤਰਾ 'ਚ ਸਿੱਖ ਵੱਡੀ ਗਿਣਤੀ ਵਿੱਚ ਜਾਂਦੇ ਆ। ਸੋ ਇਸ ਮਾਮਲੇ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਸੀਂ ਚਾਹਾਂਗੇ ਕਿ ਕੇਂਦਰ ਦੀ ਸਰਕਾਰ ਇਸ ਦੀ ਗੰਭੀਰਤਾ ਨੂੰ ਲਵੇ ਅਤੇ ਉਹਨਾਂ ਦੇ ਖਿਲਾਫ ਠੋਸ ਜਿਹੜੀ ਆ ਕਾਰਵਾਈ ਕਰੇ, ਤਾਂ ਕਿ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਕੋਈ ਮਾਹੌਲ ਨਾ ਬਣੇ ਜਿਹਦੇ ਵਿੱਚ ਸਿੱਖਾਂ ਨੂੰ ਟਾਰਗੇਟ ਕਰਨ ਦੀ ਗੱਲ, ਜਿਵੇਂ 84 ਚ ਕਾਂਗਰਸ ਨੇ ਕੀਤਾ ਸੀ, ਉਸ ਤਰ੍ਹਾਂ ਦੀ ਗੱਲ ਕੋਈ ਲੋਕਾਂ ਦੇ ਵਿੱਚ ਜਿਹੜੀ ਆ ਉਹ ਜਾਣੀ ਜਾਵੇ।